ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, arshdeep singh ਦਾ ਵੱਡਾ ਕਾਫਲਾ ਜਿਹੜਾ ਉਹ ਇਸ ਵੇਲੇ ਨਜ਼ਰ ਆ ਰਿਹਾ। ਤਾਂ chandigarh airport ਤੋਂ ਇਹ ਸਿੱਧੀਆਂ ਤਸਵੀਰਾਂ ਨੇ, ਜਿੱਥੇ ਵੱਡੇ ਕਾਫਲੇ ਦੇ ਨਾਲ arshdeep ਆਪਣੇ ਘਰ ਦੇ ਵੱਲ ਆਪਣੇ ਸਮਰਥਕਾਂ ਦੇ ਨਾਲ ਜਾਂਦੇ ਹੋਏ ਨਜ਼ਰ ਆ ਰਹੇ ਨੇ। ਦੇਖੋ, ਇਹ ਤਸਵੀਰਾਂ ਤੁਹਾਡੇ ਲਈ ਖਾਸ ਦਿਖਾ ਰਹੇ ਹਾਂ। ਪੂਰਾ ਪਰਿਵਾਰ ਇਸ ਵੇਲੇ ਬੇਹੱਦ ਖੁਸ਼ ਨਜ਼ਰ ਆ ਰਿਹਾ। ਉਹਨਾਂ ਦੇ ਸਿਸਟਰ ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਜਿੱਥੇ ਕਿ arshdeep ਦੇਖੋ ਸੈਲਫੀਆਂ ਲੈਂਦੇ ਹੋਏ ਨਜ਼ਰ ਆ ਰਹੇ ਨੇ ਆਪਣੇ ਸਮਰਥਕਾਂ ਦੇ ਨਾਲ। ਕੋਚ ਜਸਵੰਤ ਰਾਏ ਤਸਵੀਰਾਂ 'ਚ ਮੌਜੂਦ ਨੇ। ਪਿਤਾ ਬੇਹੱਦ ਖੁਸ਼ ਨੇ, ਮਾਤਾ ਬੇਹੱਦ ਖੁਸ਼ ਹੈ। ਤਾਂ ਤਮਾਮ ਸਮਰਥਕ ਇਸ ਵੇਲੇ ਨਾਲ ਮੌਜੂਦ ਨੇ। ਤਾਂ ਬੇਹੱਦ ਇਤਿਹਾਸਿਕ ਮੈਮੋਰੇਬਲ ਮੂਮੈਂਟਸ ਨੇ, ਇਹ ਖਾਸ ਪਲ ਨੇ ਜਿਸ ਦੇ ਵਿੱਚ ਜਿੱਥੇ arshdeep singh ਆਪਣੇ ਸਮਰਥਕਾਂ ਦੇ ਨਾਲ ਅੱਗੇ ਵਧ ਰਹੇ ਨੇ। ਤਾਂ ਵੱਡਾ ਕਾਫਲਾ ਹੈ, ਤਾਂ ਪਰਿਵਾਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਜ਼ਰ ਨਹੀਂ ਆ ਰਿਹਾ। ਦੇਖੋ ਕਿਸ ਤਰ੍ਹਾਂ ਲੋਕ ਰਸਤੇ 'ਚ ਖੁਸ਼ ਜਿਹੜੇ ਨੇ ਉਤਰ ਉਤਰ ਕੇ arshdeep ਦੇ ਨਾਲ ਸੈਲਫੀਆਂ ਲੈਂਦੇ ਹੋਏ ਨਜ਼ਰ ਆ ਰਹੇ ਨੇ। ਰਮੇਸ਼ ਨੂੰ ਕਹੂੰਗਾ, ਰਮੇਸ਼ ਥੋੜਾ ਪੈਨ ਕਰਕੇ ਤਸਵੀਰ ਦਿਖਾਓ, ਅਗਰ ਹਨੇਰਾ ਹੈ, ਅਗਰ ਤੁਸੀਂ ਕਲੋਜ਼ ਕਰ ਸਕੋ, ਕੁਝ ਤਸਵੀਰਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰ ਸਕੋ ਤਾਂ ਇਹ ਬਹੁਤ ਸੋਹਣੀਆਂ ਤਸਵੀਰਾਂ ਨੇ। ਤਾਂ ਬਹੁਤ ਸੋਹਣੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ arshdeep ਦਾ ਕਾਫਲਾ ਜਿਹੜਾ ਹੈ ਉਹ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਖਾਸ ਤਸਵੀਰਾਂ ਦੇਖ ਸਕਦੇ ਹੋ ਡੇਲੀ ਪੋਸਟ ਪੰਜਾਬੀ ਤੇ ਲਗਾਤਾਰ। ਤਾਂ ਵੱਡਾ ਕਾਫਲਾ ਇਸ ਵੇਲੇ arshdeep ਤੇ ਜਾਂਦਾ ਹੋਇਆ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ। ਤਾਂ ਇਹ ਤਸਵੀਰ ਦੇਖੋ, ਖਾਸ ਤਸਵੀਰਾਂ ਨੇ, ਦੇਖ ਸਕਦੇ ਹੋ arshdeep ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਵੱਡਾ ਕਾਫਲਾ ਹੈ ਸਮਰਥਕਾਂ ਦੇ ਨਾਲ ਜਿਹੜੇ ਨੇ ਉਹ ਬੇਹੱਦ। ਤਾਂ ਦੇਖੋ ਬਹੁਤ ਸੋਹਣੀਆਂ ਤਸਵੀਰਾਂ ਨੇ। ਦੇਖੋ arshdeep singh ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਮਾਤਾ ਪਿਤਾ ਦੀ ਖੁਸ਼ੀ ਦਾ ਜਿਹੜਾ ਕੋਈ ਟਿਕਾਣਾ ਨਜ਼ਰ ਨਹੀਂ ਆ ਰਿਹਾ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਵੱਡੀ ਜੀਪ ਦੇ ਵਿੱਚ arshdeep ਜਿਹੜੇ ਨੇ ਉਹ ਜਾਂਦੇ ਹੋਏ ਨਜ਼ਰ ਆ ਰਹੇ ਨੇ। ਖੂਬਸੂਰਤ ਤਸਵੀਰਾਂ ਤੁਹਾਡੇ ਤਾਈਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਲਗਾਤਾਰ ਤਿਰੰਗੇ ਲਹਿਰਾਏ ਜਾ ਰਹੇ ਨੇ। ਪੰਜਾਬ ਦੇ ਪੁੱਤਰ ਦੀ ਜਿਹੜੀ ਆ ਇਸ ਵੇਲੇ ਖੁਸ਼ੀ ਜਿਹੜੀ ਆ ਪੰਜਾਬ ਆਉਣ ਤੇ ਟਿਕਾਣਾ ਨਹੀਂ ਹੈਗਾ। ਤਾਂ ਇਹ ਬਹੁਤ ਸੋਹਣੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ arshdeep singh ਜਿਹੜੇ ਨੇ ਉਹ ਆਪਣੇ ਘਰ ਦੇ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ।
ਪਾਣੀ ਹੈ ਨਹੀਂ, ਪਾਣੀ ਨਹੀਂ ਹੈ। ਚੱਲਦੇ ਰਹੋ ਭਾਈ, ਥੋੜਾ ਜਿਹਾ ਖਿੱਚ ਕੇ ਰੱਖੋ।
ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ ਡੇਲੀ ਪੋਸਟ ਪੰਜਾਬੀ ਤੇ ਤਸਵੀਰਾਂ ਨੇ। ਤਸਵੀਰਾਂ 'ਚ arshdeep singh ਨਜ਼ਰ ਆ ਰਿਹਾ ਤੁਹਾਨੂੰ ਪਰਿਵਾਰ ਦੇ ਨਾਲ ਖੁੱਲੀ Rubicon 'ਚ ਸਵਾਰ ਹੋ ਕੇ arshdeep ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ।
ਤਾਂ ਇਹ ਸਿੱਧੀਆਂ ਤਸਵੀਰਾਂ ਨੇ, ਵੱਡਾ ਕਾਫਲਾ ਜਿਹੜਾ ਇਸ ਵੇਲੇ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ ਹੈ। Arshdeep ਜਿਹੜੇ ਨੇ ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਦੇਖੋ।